Manak ਸਾਹਿਬ ਦੇ ਨਾਲ ਤੁਹਾਡਾ ਪਿਆਰ ਕਿਹੋ ਜਿਹਾ ਸੀ, ਯਾਰਾਂ ਵਰਗਾ ਜਾਂ ਭਰਾਵਾਂ ਵਰਗਾ?
ਭਰਾ ਤੋਂ ਵੀ ਵੱਡਾ ਬਾਈ। ਭਰਾ ਤਾਂ ਹੁੰਦਾ ਯਾਰ ਆਪਾਂ ਮਾਂ ਜਾਏ ਆ, ਆਪਾਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ, ਲੋਕ ਕੀ ਕਹਿਣਗੇ ਯਾਰ।
ਜੋ ਇਲੈਕਸ਼ਨ ਲੜੀ ਉਦੋਂ ਮਨਾ ਨਹੀਂ ਕੀਤਾ ਸੀ ਇੱਕ ਤੇ ਦਾਰੂ।
ਫਿਰ
ਹਾਂਜੀ
ਉਹ ਨਾ ਮੈਨੂੰ ਮਲਾਲ ਰਹਿਣਾ ਹੈ ਭੁੱਲਰ ਸਾਹਿਬ। ਮੈਨੂੰ Manak ਸਾਹਿਬ ਕਹਿੰਦੇ ਅਲਬੇਲ ਤੈਨੂੰ ਵਧਾਈਆਂ। ਮੈਂ ਕਾਹਦੀਆਂ ਜੀ? ਕਹਿੰਦਾ ਤੇਰਾ ਵੱਡਾ ਭਾਈ ਵੋਟਾਂ 'ਚ ਖੜ੍ਹਾ ਹੋ ਗਿਆ। ਮੈਂ ਕਿਹਾ ਅੱਛਾ, ਹਾਂ ਮੈਨੂੰ ਪਤਾ ਸੀ ਉਸ ਗੱਲ ਦਾ। ਮੈਂ ਕਿੱਥੋਂ? ਕਹਿੰਦਾ ਵੀ ਕਿਸੇ ਪਾਰਟੀ ਦਾ ਨਾਂ ਲਿਆ ਉਹਨੇ, ਅਤੇ ਉਦੋਂ ਬਾਅਦ ਉਹ ਪਾਰਟੀ ਦੁਫਾੜ ਹੋ ਗਈ। ਉਸ ਟਾਈਮ ਜਿਹੜੀ ਹਵਾ ਸੀ ਉਹ ਕਿਸੇ ਹੋਰ ਪਾਰਟੀ ਦੀ ਸੀਗੀ, 2 ਨੰਬਰ 'ਤੇ ਹੋਰ ਪਾਰਟੀ ਸੀ, 3 ਨੰਬਰ 'ਤੇ ਹੋਰ ਬੰਦਾ ਆ ਰਿਹਾ ਸੀ। ਬਠਿੰਡੇ ਦੀ ਕੰਸਟੀਚਿਊਸ਼ਨ ਦੀ ਮੈਂ ਗੱਲ ਕਰਦਾ ਹਾਂ। ਇਹਦੇ ਨਾਲ ਕਿੱਸਾ ਜੋੜਿਆ ਵੀ ਯਾਦ ਕਰਾਇਆ, ਮੈਂ ਭੁੱਲ ਨਾ ਜਾਵਾਂ, ਬਾਅਦ 'ਚ ਦੱਸੂਗਾ।
ਜੀ ਜੀ।
ਅਤੇ ਕਹਿੰਦੇ ਵੀ ਮੈਨੂੰ ਟਿਕਟ ਮਿਲ ਗਈ। ਮੈਂ ਕਿਹਾ Manak ਸਾਹਿਬ ਆਪਾਂ ਕਾਹਨੂੰ ਪੰਗਾ ਲੈਣਾ ਸੀ, ਤੁਸੀਂ ਤਾਂ ਵੈਸੇ ਹੀ ਬਾਦਸ਼ਾਹ ਹੋ, ਕਲੀਆਂ ਦੇ ਬਾਦਸ਼ਾਹ ਹੋ, ਤੁਹਾਨੂੰ ਤਾਂ ਹਰ ਪਾਰਟੀ ਪਿਆਰ ਕਰਦੀ ਹੈ, ਤੁਹਾਨੂੰ ਹਰ ਵਰਗ ਜਾਤ ਪਿਆਰ ਕਰਦਾ ਹੈ ਨਾ, ਤੁਹਾਨੂੰ ਹਰ ਇੱਕ ਬੰਦਾ ਪਿਆਰ ਕਰਦਾ ਹੈ ਨਾ, ਤੁਸੀਂ। ਕਹਿੰਦਾ ਨਹੀਂ ਯਾਰ ਕੁਛ ਕਲਾਕਾਰਾਂ ਦੀਆਂ ਡਿਮਾਂਡਸ ਹੁੰਦੀਆਂ ਨੇ ਅਤੇ ਉਹ ਆਪਾਂ ਅੱਜ ਪਾਵਰ 'ਚ ਆ ਕੇ। ਮੈਂ ਕਿਹਾ Manak ਸਾਹਿਬ ਮੈਂ ਇੱਕ ਦਾਅਵੇ ਨਾਲ ਕਹਿਣਾ, ਤੁਸੀਂ ਕਿਸੇ ਪ੍ਰਸ਼ਾਸਨ ਦੇ ਵੱਡੇ ਤੋਂ ਵੱਡੇ ਅਧਿਕਾਰੀ ਨੂੰ ਮਿਲ ਲਓ, ਕਿਤੇ ਵੱਡੇ ਤੋਂ ਵੱਡੇ ਮੰਤਰੀ ਨੂੰ, ਮੁੱਖ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ ਮਿਲ ਲਓ, Manak ਸਾਹਿਬ ਨੂੰ ਦੇਖ ਤੁਹਾਡਾ ਕੰਮ ਤਾਂ ਉਹਨਾਂ ਨੇ ਕਰ ਹੀ ਦੇਣਾ। ਚੱਲ ਕਹਿੰਦਾ ਅਲਬੇਲ ਹੁਣ ਬਾਹਲੀ ਲੰਬੀ ਗੱਲ ਨਾ ਕਰੀ ਯਾਰ, ਇੱਕ ਆਪਣਾ ਵਧੀਆ ਬੰਦਾ ਹੈ, ਅਤੇ ਕਹਿੰਦਾ ਵੀ ਤੂੰ ਵੀ ਉਹਨੂੰ ਜਾਣਦੇ, ਉਹਨੂੰ ਟਿਕਟ ਮੇਰੇ ਧੱਕੇ ਨਾਲ ਮੇਰੀ ਝੋਲੀ ਪਾਤੀ, ਆਪਾਂ ਕੋਈ ਗੱਲ ਨਹੀਂ ਆਪਾਂ ਜਿੱਤ ਲਾਂਗੇ।